ਇਹ ਬਿਲਕੁਲ ਝੂਠ ਮਾਰਦਾ।
ਤੁਸੀਂ ਤਾਂ ਮੈਨੂੰ ਕਹਿ ਤੁਸੀਂ ਤਾਂ ਮੈਨੂੰ ਕਹਿ ਸੀ ਝੂਠ।
ਚੜ ਬੜੇ ਮੋਟੇ ਮੋਟੇ ਆ ਤੇ ਲਾਉਣੇ ਇਹਦੇ। ਠੀਕ ਆ ਪੁੜਕੀ ਨਾ। ਐ ਕਰਨ ਬਹਿ ਗਿਆ ਵੱਟ ਤੇ, ਹਾਂ ਬਸ ਮੇਰੀ ਵਾਹ ਨਹੀਂ ਗੀ। ਲਿਆ ਮੇਰਾ ਵੀਰ ਭੱਜ ਕੇ ਪਾਣੀ, ਮੈਨੂੰ ਬੜੀ ਤੇਜ਼ ਲੱਗੀ। ਲੈ ਆਈ ਉਰਾ ਆ ਰਹੀ ਆ, ਔਲਿਆਂ ਦੇ ਬੂਟੇ ਵੀ ਛਾਂਗ ਦਿਆਂਗੇ। ਆਜਾ ਕਰਨ, ਆਜਾ ਪੁੱਤ। ਦੋ ਗਲਾਸ ਲੱਸੀ ਪੀ ਲਈ ਆਪਾਂ, ਨਜ਼ਾਰਾ ਆ ਗਿਆ। ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਲੱਗਿਆ ਨਵਾਂ ਬਲੌਗ ਸ਼ੁਰੂ ਕਰਨ। ਆਹ ਆਪਾਂ ਬੀਜੀ ਸੀ ਜਵੀ, ਕਰਨ ਵਿਚਾਰਿਆਂ ਨੇ ਲਾਇਆ ਏ ਬੰਨੇ ਲਾਉਣ, ਤੇ ਮੈਂ ਲੈ ਕੇ ਆ ਰਹੀ ਏਦਾਂ ਅਮਰੂਦ ਛਾਂਗਦਾ ਥੱਲੋਂ, ਜਿਹੜਾ ਥੱਲੇ ਝਾੜੀਆਂ ਜਿਹੀਆਂ ਬਣੀਆਂ ਨਾ, ਮੈਂ ਕਿਹਾ ਸੈੱਟ ਕਰ ਦਈਏ, ਫਿਰ ਥੱਲੇ ਨੀਲਾ ਥੋਥਾ ਥੂਥਾ ਮਾਰਾਂਗੇ ਇਹਨਾਂ ਨੂੰ ਸਾਰਿਆਂ ਨੂੰ। ਤੇ ਮਿੰਟੂ ਆਇਆ ਖੜਾ ਏ ਹੈਰੋਂ ਲੈ ਕੇ, ਕਹਿੰਦਾ ਪਰਾਲੀ ਇਕੱਠੀ ਕਰਨੀ ਹੈ ਟਰੈਕਟਰ ਨਾਲ। ਡੈਪ ਉਹ ਇੱਥੇ ਬੈਠਾ ਸਾਰੀ ਦਿਹਾੜੀ ਲੰਘਾ ਦੀ ਡੈਪ। ਅੱਜ ਹੈਗੇ ਸੰਡੇ, ਸੰਡੇ ਵਾਲੇ ਦਿਨ ਛੁੱਟੀ ਹੁੰਦੀ ਕਰਨ ਨੂੰ, ਤੇ ਆਪਾਂ ਇਹਦਾ ਲਾਭ ਤੱਕਿਆ, ਨਾਲੇ ਦਾ ਅਮਰੂਦ ਛਾਂਗ ਤੇ ਵੇਖੋ ਆ ਤੋੜ ਸੋਹਣੇ ਲੱਗਦੇ ਆ। ਹੁਣ ਇਹਨਾਂ ਲਿਆ ਕੇ ਨੀਲਾ ਥੋਥਾ ਤੇ ਕਲੀ ਮਾਰਾਂਗੇ ਮੁੱਢਾਂ ਨਾਲ, ਤੇ ਨਾਲੇ ਸਫਾਈ ਸੋਹਣੀ ਲੱਗਦੀ ਏ। ਅਮਰੂਦ ਮਰਾਦ ਗੋਡੇ ਗਏ ਥੱਲੋਂ ਵੇਖੋ ਕਿੱਡੇ ਵਧੀਆ, ਕੁਝ ਰੰਬੇ ਨਾਲ ਲਿਆ ਗੋੜ ਦਿਆਂਗੇ, ਤੇ ਆਪਣੇ ਕੋਲ ਰੂੜੀ ਪਈ ਬੱਕਰੀਆਂ ਦੀ, ਉਹ ਪਾ ਦਿਆਂਗੇ। ਉਧਰ ਮਿੰਟੂ ਸੇਠ ਵੀ ਲੱਗ ਗਿਆ ਕੰਮ ਕਰਨ। ਮੈਂ ਹੁਣ ਬੰਦੇ ਵਾਟਰ ਕੂਲਰ ਖਾਲੀ ਲਈ ਫਿਰਦੇ ਆ, ਪਾਣੀ ਪੀਣ ਚੱਲਿਆ ਸੀ ਤੇ ਮੈਨੂੰ ਲੱਗਦਾ ਖਾਲੀ ਲਈ ਫਿਰਦੇ ਆ। ਆਹ ਪਈ ਕੰਘੀ ਲੱਭਦੇ ਫਿਰਦੇ ਆ। ਆਹ ਲੱਗੇ ਬੰਨੇ ਛਾਂਗਣ, ਇਹਨਾਂ ਕੋਲ ਆਏ ਆਪਾਂ ਪਾਣੀ ਪੀਣ। ਹੂੰ ਪਾਣੀ ਹੈਗਾ ਜੀ? ਪਾਣੀ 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 ਹੈਗਾ ਏ? ਖਾਲੀ ਪਿਆ? ਜਾ ਲਿਆਓ ਫਿਰ ਯਾਰ, ਮੈਨੂੰ ਤਾਂ ਤੇਹ ਲੱਗੀ ਆ। ਜਾ ਕਾਕੇ ਲਿਆ, ਕਿੰਨੇ ਨੇ ਲਿਆਉਣਾ ਕਿ ਤੂੰ ਜਾ ਲਿਆ ਭੱਜ ਕੇ, ਮੈਂ ਇੱਥੇ ਬਹਿਣਾ। ਲਿਆ ਮੇਰਾ ਵੀਰ ਭੱਜ ਕੇ ਪਾਣੀ, ਮੈਨੂੰ ਬੜੀ ਤੇਜ਼ ਲੱਗੀ। ਦੱਬ ਕੇ ਰੱਖ, ਦੱਬ ਕੇ। ਐ ਪਰਾਲੀ ਹੁੰਜੀ ਦੀ ਆ, ਨਾ ਲਾਉਣ ਦਵੇ ਭਗਵੰਤ ਮਾਨ ਅੱਗ। ਕਿਉਂ ਵੀ ਅਸੀਂ ਟਾਈਮ ਜੱਟਾਂ ਨੇ ਟਾਈਮ ਪਾਸ ਕਰ ਹੀ ਲੈਣਾ ਏਦਾਂ ਊਂ ਜਾਂਚ ਕੇ।
ਚਲੋ ਜੀ। ਉਹ ਗਾਂਹ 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 ਚੱਲ। ਉਹ ਦੂਰੀ ਦੂਰੀ ਯਾਰ ਸੁੱਟੀ ਆਉਣਾ। ਵਾਕਈ ਬੜੀ ਲੱਕ ਦੀ ਉੱਤੇ ਚੜ੍ਹਿਆ ਨਾ, ਬਰਾਬਰ ਕਰਾਂ। ਤੀਲਾ ਨਹੀਂ ਛੱਡਦੀ ਮਗਰ ਇੱਕ ਗੱਲ ਹੀ ਹਨਾ। ਚਲੋ ਜੀ, ਛੱਡ ਦੇ। ਆ ਔਲੇ ਮੈਂ ਝਾੜੀਆਂ ਹੀ ਹੈਗੀਆਂ, ਇਹਨਾਂ ਨੂੰ ਛਾਂਗਦਾ ਚੰਗਾ, ਇਹਨਾਂ ਦੇ ਕੱਢਦਾ ਚੰਗਿਆੜੇ, ਥੱਲੇ ਕਣਕ ਚੰਗੀ ਬੀਜੀ ਜਾਊਗੀ, ਇੱਕੋ ਹੀ ਟਾਹਣੀ ਰਹਿਣ ਦੇਣੀ ਓ। ਲਿਆਉਣਾ ਮੈਂ ਆ ਰਹੀ। ਚਲੋ ਜੀ, ਦੱਬੀ ਆ। ਮੈਂ ਉਹ ਬੰਨਾ ਛਾਂਗ ਲਾਂ, ਛਾਂਗਿਆ ਤਾਂ ਸੱਚ ਪਿਆ ਹੀ ਆ। ਆਹ ਔਲਿਆਂ ਨੂੰ ਵੱਢਦੇ ਹਾਂ, ਔਲਿਆਂ ਨੂੰ, ਫੇਰ ਔਲੇ ਚੰਗੇ ਬਣਨਗੇ। ਭਜਾਈ ਲਿਆ, ਭਜਾਈ ਲਿਆ। ਆ ਪਈ ਯਾਰੋਂ ਤੰਗੀ, ਇਹ ਮਾਰਦੇ ਆ ਘਾਹ ਚ। ਮੁੰਡੇ ਨੇ ਵੱਟ ਪਾਤੀ। ਉਹ ਵਿੱਚ ਕਾਰ ਨਹੀਂ ਪਾਉਣੀ ਪਰਲੀ ਬੱਸ, ਚੱਲ ਰਹਿਣ ਦੇ। ਐਂ ਕਰੀ, ਉਹ ਪੁੱਠਾ ਫੌੜਾ ਘਸਾ ਦੇ ਆ ਲੈਣਾ ਜੀਆਂ ਤੇ ਚੰਗਾ। ਮੈਂ ਤਾਂ ਕਿਹਾ ਸੀ ਇੱਕ ਕਿਆਰਾ ਵਿੱਚ ਪਾਈਏ, ਛੋਟਾ ਹੋ ਜਾਏਗਾ। ਆਹੋ, ਫਿਰ ਕਿਆਰੀਆਂ ਜਿਹੀਆਂ ਬਣ ਜਾਣਗੀਆਂ ਨਾ। ਕਨਾਲ ਡੇਢ ਦਾ ਤਾਂ ਕਿਆਰਾ ਚਾਹੀਦਾ ਬਰਸੀਨ ਦਾ। ਐਂ ਕਰ, ਆ ਵੇਖੀ, ਆ ਜਿਹੜੀਆਂ ਵੱਟਾਂ ਜੀਆਂ ਨੀ ਆ ਜਿਹੜੀਆਂ, ਇਹਨਾਂ ਤੇ ਪੁੱਠਾ ਫੌੜਾ ਭਜਾਈਆਂ ਈ ਚੰਗਾ। ਮੈਂ ਘਾਹ ਰੋਲ ਲਾਂ ਬੰਨਿਆਂ ਦਾ। ਲਓ ਜੀ, ਆਪਾਂ ਔਲੇ ਵੀ ਛਾਂਗ ਤੇ ਆ। ਵੇਖੋ, ਆਹ ਬੂਟੇ ਦੀ ਸਿੱਟੀ ਇਹਦੀ ਵੀ ਕੱਢਤੀ। ਉਹ ਦੋ ਬੂਟੇ ਸੀ, ਉਹ ਵੀ ਐਂ ਕਰਤੇ ਆ ਛਾਂਗ ਤੇ ਪੂਰੀ ਤਰ੍ਹਾਂ। ਆ ਵੇਖੋ, ਇੱਕ ਉਹ ਪਰੇ ਖੜਾ ਨਿੱਕਾ ਜਿਹਾ, ਸਾਰੇ ਛਾਂਗ ਤੇ ਆ। ਹੁਣ ਚੱਲੇ ਆਪਾਂ ਘਰੇ। ਐਂ ਕਰਨ ਬਹਿ ਗਿਆ ਵੱਟ ਤੇ, ਹਾਂ ਬਸ ਮੇਰੀ ਵਾਹ ਨੀ ਗੀ। ਲਓ ਜੀ, ਸਾਰਾ ਕੁਝ ਲਿਆ ਲੱਦ ਆਪਾਂ ਮਗਰ ਰੇਹੜੀ ਤੇ। ਇਹਨਾਂ ਨੂੰ ਹੁਣੇ ਲੈ ਆ ਜਾ ਕਰਨ, ਆ ਜਾ ਪੁੱਤ।
ਇਹਨਾਂ ਨੂੰ ਲਾਹ ਕੇ ਆਉਣੇ ਆ, ਫਿਰ ਆ ਕੇ ਲਾਤੇ ਆਪਾਂ ਬੁੱਥੇ। ਕਰਨ ਆਉਂਦਿਆਂ ਨੂੰ ਵੱਢਦਾ ਬੁੱਥੇ। ਮੈਂ ਕਿਹਾ ਤੂੰ ਵੱਢ ਤੇ ਮੈਂ ਆ ਗਿਆ, ਕਿਉਂਕਿ ਰੇਹੜੀ ਦਾ ਸਮਾਨ ਜ਼ਿਆਦਾ ਹੋ ਗਿਆ। ਮੈਂ ਕਿਹਾ ਮੈਂ ਲਾਵਾਂ ਤੇ ਤੂੰ ਵੱਢ ਮੇਰਾ ਪੁੱਤ। ਕਹਿੰਦਾ ਠੀਕ ਹੈ। ਇੱਥੋਂ ਵੱਢਦੇ ਆ ਬੁੱਥੇ। ਰਾਹ 'ਚ ਜਾਂਦਾ ਪਿਆ ਸੀ ਤੇ ਭਾਈਆ ਮੇਰਾ ਰਾਹ 'ਚ ਟੱਕਰ ਗਿਆ ਤੇ ਮੈਨੂੰ ਆਂਦਾ ਇੱਥੇ ਖਿਲਾਰ ਰੇਹੜੀ ਤੇ ਤੈਨੂੰ ਨਾ ਮੈਂ ਲੱਸੀ ਪਿਆਉਣਾ। ਮੈਂ ਕਿਹਾ ਚੱਲ ਲੱਸੀ ਪਿਆ। ਤੇ ਆ ਵੇਖ ਬੁੱਥੇ ਵੇ ਵੜਦਾ। ਕੰਜਰ ਦੇ ਇਹਨਾਂ ਨੂੰ ਵੱਢਣ ਦੀ ਕੀ ਲੋੜ ਇਹਨਾਂ ਨੂੰ?
ਕਿੰਨਾਂ ਨੂੰ?
ਇਹਨਾਂ ਨੂੰ।
ਉਹ ਮੁੜ ਕੇ ਪਤਾ।
ਉਹ ਇਹ ਤਾਂ ਨਿੱਕੇ ਨਿੱਕੇ ਆ, ਵੱਡੇ ਵੱਢ ਗਾ। ਐਵੇਂ ਟਾਈਮ ਪਾਸ ਨਾ ਕਰ ਛਾਵੇਂ ਬਹਿ ਕੇ, ਹਨਾ ਵੀ। ਕਿੱਥੇ ਲੱਸੀ ਆ ਜਿਹੜੀ ਆ ਹੈਗੀ ਕਿ ਪੀ ਗਏ ਜੇ?
ਹੈਗੀ, ਵਾਧੂ, ਪੀਣਾ।
ਚੱਲ ਠੀਕ ਆ। ਦੋ ਗਲਾਸ ਲੱਸੀ ਪੀ ਲਈ ਆਪਾਂ, ਨਜ਼ਾਰਾ ਆ ਗਿਆ ਖੇਤ ਦੇ ਵਿੱਚ। ਤੇ ਹੁਣ ਚੱਲੇ ਅੱਗੇ ਆ ਵੀ ਰੇਹੜੀ ਲੈ ਕੇ। ਇਹਨਾਂ ਨੂੰ ਕਿਹਾ ਢੇਰੀਆਂ ਲਾ ਦੋ, ਮੈਂ ਲੈ ਜਾਵਾਂਗਾ। ਮਾਂ ਬੁੱਥੇ ਲੈਣ ਆਇਆ ਤੇ ਵੱਡੇ ਕਰਨੇ ਵੇਖੋ ਥੋੜੇ ਜਿਹੇ, ਨਿਕਲ ਗਿਆ ਵੱਢ ਕੇ। ਆ ਮੈਨੂੰ ਪਾਣੀ ਤੇ ਲੱਗ ਗਈ, ਮੈਨੂੰ ਜਾਣ ਦੇ। ਮੈਂ ਕਿਹਾ ਜਾ ਭਰਾਵਾ। ਤੇ ਲੈ ਕੇ ਤੇ ਆਪਾਂ ਪਹੁੰਚ ਗਏ ਹਾਂ ਘਰੇ ਰੇਹੜੀ ਲੱਦ ਕੇ। ਹੁਣ ਜਾਣਾ ਫੇਰ ਸ਼ਹਿਰ ਸ਼ਾਮ ਨੂੰ। ਹਾਂ, ਆਪਣੇ ਗੁਆਂਢੀਆਂ ਦੀ ਗਾਂ ਵੱਛੀ ਆ, ਉਹਨੂੰ ਚੱਲਿਆ ਟੀਕਾ ਲਾਉਣ, ਕਿਉਂਕਿ ਉਹਦੇ ਪਏ ਆ ਚਿੱਚੜ। ਮੈਂ ਕਿਹਾ ਮੈਂ ਲਾ ਕੇ ਆਉਣਾ ਟੀਕਾ, ਇਹਦੇ ਲਾਉਣਾ ਟੀਕਾ, ਬੜੇ ਚਿੱਚੜ ਆ ਇਹਨੂੰ। ਲਓ ਜੀ, ਚਿੱਚੜ ਬੜੇ ਮੋਟੇ ਮੋਟੇ ਆ ਤੇ ਲਾਉਣੇ ਇਹਦੇ ਟੀਕਾ ਪੁੜਕੀ ਨਾ। ਇਹ ਸੰਘਣਾ ਬੜਾ ਹੁੰਦਾ ਭਾਬੀ। ਛੱਡ ਦੋ, ਛੱਡ ਦੇ। ਹੁਣ ਨੱਚਦੀ ਵੇਖਿਆ ਜੇ ਤੁਸੀਂ, ਆਂਦੇ ਜੇ ਨਹੀਂ। ਕਿਵੇਂ ਭੱਜੇ ਆਉਂਦੇ ਜਵਾਕ? ਕੀ ਹੋ ਗਿਆ? ਹਾਂ,
ਇਹ ਦੋਨੋਂ ਹੀ ਇਹਨਾਂ ਦੇ ਆ।
ਕੀ ਹੋ ਗਿਆ?
ਆ ਤੋਤਾ ਉੱਡ ਕੇ ਇਹਦੇ ਨਾਲ ਆ ਗਿਆ ਸ਼ਾਇਦ।
ਆਹ ਤਾਂ ਹੈਗਾ ਈ ਝੂਠਾ ਇਹ, ਬਿਲਕੁਲ ਝੂਠ ਮਾਰਦਾ।
ਤੁਸੀਂ ਤਾਂ ਮੈਨੂੰ ਕਹਿ ਤੁਸੀਂ ਤਾਂ ਮੈਨੂੰ ਕਿਹਾ ਸੀ ਝੂਠ।
ਮੈਂ ਤਾਂ ਤੈਨੂੰ ਕਿਹਾ ਸੀ ਆ ਝੂਠ ਮਾਰਦਾ ਹੈ। ਮੈਂ ਇਹਨੂੰ ਜਾਣ ਕੇ ਕਿਹਾ, ਮੈਂ ਕਿਹਾ ਉਹਨਾਂ ਤੋਤਾ ਉੱਡ ਕੇ ਤੇ ਤੁਹਾਡੇ ਵੱਲ ਨਿਕਲ ਗਿਆ।
ਤੁਸੀਂ ਤਾਂ ਕਹੇ ਸੀ, ਤੂੰ ਕਹੇ ਝੂਠ ਕਹਿ ਕੇ ਆ।
ਹੈਂ? ਹਾਂ, ਨਹੀਂ ਨਹੀਂ। ਗਾਵਾਂ ਚੋਣ ਦਾ ਟਾਈਮ ਹੋ ਗਿਆ ਤੇ ਪਾਣੀ ਡਾਉਣ ਦਾ ਵੀ ਟਾਈਮ ਹੋ ਗਿਆ। ਹੁਣ ਆਪਾਂ ਲੱਗੇ ਪਾਣੀ ਡਾਉਣ ਡੰਗਰਾਂ ਨੂੰ।
ਹਾਂ ਮਿੱਠੂ, ਮਿੱਠੂ ਕਿਵੇਂ ਆ? ਓ ਮਿੱਠੂ, ਮਿੱਠੂ ਓਏ, ਆ ਜਾਓ ਉਰਾਂ, ਆ ਜਾਓ, ਆ ਜਾਓ, ਆ ਜਾ, ਆ ਜਾ ਮਿੱਠੂ, ਆ ਜਾ, ਆਜੋ ਮਿੱਠੂ, ਆਜੋ। ਉਹ ਤਾਂ ਸਾਰਾ ਦਿਨ ਨਾ ਲੜਾਈ 'ਚ ਹੀ ਰਹਿੰਦੇ, ਲੜਾ ਲੜਦੇ ਹੀ ਰਹਿੰਦੇ, ਲੜਦੇ ਹੀ ਰਹਿੰਦੇ ਆ, ਲੜਦੇ ਹੀ ਰਹਿੰਦੇ ਆ। ਹੈਂ, ਹੋਰ ਕੰਮ ਹੈਗਾ ਨਹੀਂ ਗਾ ਕੋਈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਮੈਂ ਦੂਜਿਆਂ ਨੂੰ ਵੀ ਡਾਉਣਾ। ਆ ਜਾ, ਆ ਜਾ, ਭੱਜੀ ਆ, ਭੱਜੀ ਆ, ਭੱਜੀ ਆ, ਭੱਜੀ ਆ, ਭੱਜੀ ਆ। ਜੇ ਆ ਪੱਠੇ ਸਾਡੇ ਕੁਤਰਨ ਵਾਲੇ ਪਏ ਆ, ਇਧਰੋਂ ਆ ਪਏ ਆ ਪਰਾਲੀ ਜੀ, ਉਧਰੋਂ ਆ ਜਵਾਰ ਪਈ ਵਿੱਚ ਰਲਾ ਰਲਾ ਕੇ ਕੁਤਰੀ ਦੇ ਆ। ਗਾਵਾਂ ਮੱਝਾਂ ਚੋਲੀ ਮੱਝ ਵੀ, ਗਾਵਾਂ ਮੱਝਾਂ ਲਈਆਂ ਜੀ ਚੋ। ਤੇ ਆਹ ਹੀ ਕੁੱਕੜ ਛੱਡੇ ਸੀ ਤੇ ਮੈਨੂੰ ਲੱਗਦਾ ਇਹਨਾਂ ਨੂੰ ਵੀ ਹੁਣ ਹਨੇਰਾ ਆ ਗਿਆ, ਅੰਦਰ ਤਾੜਨਾ ਪੈਣਾ। ਜੈਨੀ ਆ ਜਾ, ਕੀ ਗੱਲ ਕਰਦੀ? ਵੇਖ ਵੇਖ ਖੇਡਦੀ ਹੁਣ, ਹੈਂ, ਵੇਖ ਵੇਖ, ਆ ਜਾ। ਕਰਨ ਤੇਰੇ ਨਾਲ ਜ਼ਿਆਦਾ ਖੇਡਦੀ ਹੈ ਨਾ। ਸਾਰੀਆਂ ਆਪਾਂ ਸਾਈਡ ਸੂਟ ਤੇ ਕਰਤੀਆਂ, ਪੱਠੇ ਪੁੱਠੇ ਪਾ ਤੇ ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ ਕਮੈਂਟ ਸ਼ੇਅਰ ਕਰ ਦਿਆ ਜੇ ਤੇ ਕੀ ਨਾ ਕਹਦੇ ਜੇ ਵੀ ਰਾਤ ਆ ਤੇ ਹੱਥ 'ਚ ਬੋਤਲ ਆ, ਆਪਾਂ ਕੋ ਨਹੀਂ ਪੀਂਦੇ ਖਾਂਦੇ। ਇਹ ਨਾ ਵੱਛੀ ਨੂੰ ਘੋਲ ਕੇ ਕਾਪ ਸਟਾਰਟਰ ਆ, ਫੀਟ ਆ, ਉਹ ਦੇਣੀ ਆ ਪਾਣੀ 'ਚ ਘੋਲ ਕੇ। ਆ ਵੇਖੋ ਬੋਤਲ ਐ, ਹਜੇ ਖੁਰੀ ਨਹੀਂ ਗੀ ਆ ਵਿੱਚ ਦੀਦੀ ਜੇ। ਇਹ ਜਦੋਂ ਘੁਲ ਗਈ ਨਾ ਤੇ ਇਹ ਦੇ ਦੇਣੀ ਆਪਾਂ ਵੱਛੀ ਨੂੰ, ਅੰਦਰ ਸੱਟ ਦੇਣੀ, ਗੱਟ ਗੱਟ ਕਰਦੀ। ਅੱਜ ਨਾ ਦਸ ਦਿਨਾਂ ਦੀ ਹੋ ਗਈ, ਇਹਦੇ ਅੰਦਰ ਸੱਟਣੀ ਆਪਾਂ ਇਹਦੇ ਅੰਦਰ। ਕਿਤੇ ਕਹਿ ਦਿਆ ਜੇ ਵੀ ਹੱਥ 'ਚ ਬੋਤਲ ਫੜੀ ਖੜਾ, ਬੋਤਲ ਤਾਂ ਮੈਂ ਇਹਦੇ ਕਰਕੇ ਵੀ ਆਪਾਂ ਨਾ ਇਹੋ ਜਿਹੀ ਚੀਜ਼ ਖਾਈਏ ਨਾ ਪੀਏ, ਸੁੱਕਾ ਸੱਕਾ ਡਾਲੀ ਦਾ।